ਮੇਰਾ ਨਾਮ ਜਗਪਾਲ ਲੱਲਿੰਗ ਇੰਦੂ ਨੇਤਾ ਅੱਜ ਅਬਰੀ ਸਰ ਥਾਣਾ ਚਟਿੰਡ ਪੁੱਜੇ ਹੋ ਕੀ ਕਰਨ ਅਸੀਂ ਅਮਰਸਰ ਚਟਿੰਡ ਥਾਣਾ ਪਹੁੰਚੇ ਆ ਸਾਨੂੰ ਸਤੀਜੀ ਦਾ ਫੋਨ ਆਇਆ ਸੀ ਇਸਤੀਜੀ ਰਾਸ਼ਟਰੀ ਪ੍ਰਧਾਨ ਨੇ ਗਊ ਰੱਖਿਆ ਦਲ ਦੇ ਪਿਛਲੇ ਲੰਬੇ ਸਮੇਂ ਤੋਂ ਗਊ ਦੀ ਰੱਖਿਆ ਲਈ ਕੰਮ ਕਰ ਰਹੇ ਨੇ ਕਈ ਕੇਸ ਇਹਨਾਂ ਨੇ ਕਈ ਪਰਚੇ ਦਰਜ ਕਰਾਏ ਜਿਹੜੇ ਸਲਾਈਡਿੰਗ ਕਰਦੇ ਗਊ ਉਤਿਆ ਕਰਦੇ ਆ ਉਹਨਾਂ ਦੇ ਕਈ ਕਾਰਖਾਨੇ ਫੜੇ ਗੱਲ ਮੁੱਦੇ ਦੀ ਹੈੀ ਆ ਦੇਖੋ ਹੱਤਿਆ ਦੇ ਹੱਤਿਆ ਹੀ ਆ ਤੁਸੀਂ ਆਮ ਵੇਖਦੇ ਹੋਗੇ ਕਿ ਗਲੀ ਦੇ ਵਿੱਚ ਇਸ ਕੁੱਤੇ ਨੂੰ ਵੀ ਛੋਟੀ ਮਾਰ ਦਿੰਦੇ ਉਹਦੇ ਤੇ ਪਰਚਾ ਦਰਜ ਕਰ ਦਿੰਦੇ ਆ ਤੇ گاਉਂ ਦੀਆਂ ਹੱਤਿਆ ਉਹਦੇ ਤੇ 302 ਦਾ ਪਰਚਾ ਐ ਦਰਜ ਕਿਉਂ ਨਹੀਂ ਕਰਦੇ ਇਹ ਜਿਹੜੀਆਂ ਰਾਜਨੀਤੀ ਸਰਕਾਰਾਂ ਸਰਕਾਰ ਕਿਸੇ ਦੀ ਵੀ ਹੋਵੇ ਇਹ ਸਾਡੇ ਹਿੰਦੂਆਂ ਨਾਲ ਸਾਡੇ ਧਰਮ ਨਾਲ ਸਾਡੇ ਸਨਾਤਨ ਨਾਲ ਕਰਦੇ ਖਲਵਾੜ ਭਾਜੀ ਗੱਲ ਕਰੀਏ ਬੜੀ ਦੂਰ ਜਾਂਦੀ ਆ ਸਰਕਾਰਾਂ ਦੀ ਸਰਕਾਰਾਂ ਜਾਂ ਤੇ ਪਰਿੰਦਾ ਪਰ ਨਹੀਂ ਮਾਰ ਸਕਦਾ ਤੇ ਉਥੇ ਫੈਕਟਰੀ ਦੇ ਵਿੱਚ ਗਾਊ ਮਾਸ ਪੜਿਆ ਗਿਆ ਕਿੰਨੇ ਡੱਬੇ ਫੜੇਗੇ ਜੀ 165 ਡੱਬੇ ਉਹ ਕੁਝ ਦੱਸੋ ਮੈਨੂੰ ਰਾਤੋ ਰਾਤ ਬਣ ਕੇ ਆਫਟਰ ਆਲ ਗਾਊ ਮਾਤਾ ਕਿਤੋਂ ਨਾ ਕਿਤੋਂ ਤੇ ਲਿਆਂਦੀ ਉਹਨਾਂ ਨੇ ਗਾਊਆਂ ਤਾਂ ਆਪੇ ਚੱਲ ਕੇ ਤੇ ਆਈ ਨਹੀਂ ਰਾਤ ਨੂੰ ਤੇ ਆਈ ਨਹੀਂ ਰਕ ਆਏ ਹੋਣਗੇ ਉਤਰੇ ਹੋਣਗੇ ਉੱਥੇ ਕਟਿੰਗ ਵੀ ਹੋਈ ਹੋएगी ਉਹਦਾ ਬਲੱਡ ਵੀ ਕਿਤੇ ਗਿਆ ਹੋਏਗਾ ਕੀ ਪਤਾ ਹੀ ਨਹੀਂ ਲੱਗਾ ਇਹ ਦਫੰਤ ਅਗਲੀ ਜੇਸੀ ਵਿੱਚ ਕਵਾਂਗੇ ਫਿਰ ਪੁਲਿਸ ਦੀ ਅਗਲੀ ਜੇਸੀ ਹੈ ਜੇ ਪੁੱਛ ਲੂ ਪਤਾ ਨਹੀਂ ਲੱਗਾ ਕਿ ਸਲੈਡਿੰਗ ਹੈ ਉਸ ਚੱਲਣ ਡਿਆ ਗਉਆਂ ਦੇ ਵੱਧ ਹੋਣ ਡਿਆ ਤੇ ਫਿਰ ਜੁੱਧ ਨਸ਼ੇ ਵਿਰੁੱਧ ਫਿਰ ਨਸ਼ੇ ਵਿਰੁੱਧ ਦਾ ਜੁੱਧ ਚੱਲਣ ਡਿਆ ਮੇਰੇ ਜੁੱਧ ਕਾਹਦਾ ਜੀ ਫਿਰ ਨਸ਼ਾ ਕਿੱਥੋਂ ਹੋ ਕੁਜੀ ਦਾ ਜੇ ਗਉਂ ਸਰੇ ਆਮ ਟੜਕਾਂ 'ਚ ਦੇਖੋ ਗਾਈਆਂ ਜਿਹੜੀਆਂ ਹੈਗੀਆਂ ਉਹ ਉਹ ਪਜਦੀ ਹੈ ਨਹੀਂ ਕਿ ਧਰਤੀ ਤੋਂ ਗਈਆਂ ਆਫਟਰ ਉਹ ਕਿਸੇ ਨਾ ਕਿਸੇ ਜਗ੍ਹਾ ਤੋਂ ਉੱਤ ਲਿਆਂਦੀਆਂ ਗਈਆਂ ਤੇ ਲਿਆ ਕੇ ਇੱਥੇ ਕੱਟੀਆਂ ਗਈਆਂ ਤੇ ਨਾਕਿਆਂ ਤੋਂ ਆਈਆਂ ਤੇ ਨਾਕਿਆਂ ਤੋਂ ਨਾਕਿਆਂ ਤੋਂ ਗਾਈਆਂ ਨਿਕਲੀਆਂ ਕਿਵੇਂ ਇਹ ਫੜਨਾ ਗਊ ਰੱਖਿਆ ਦਲ ਵਾਲਿਆਂ ਦਾ ਕੰਮ ਹੈ ਇਹ ਵਿਚਾਰੇ ਦਿਨ ਰਾਤ ਭੱਜੇ ਫਿਰਦੇ ਆ ਆਪਣੇ ਕੋਲੋਂ ਤੇਲ ਖੂਗਦੇ ਆ ਆਪਣੀਆਂ ਜਾਨਾਂ ਜੋਖੀ ਮੰਦੇ ਆ ਇਹ ਕੰਮ ਤੇ ਪ੍ਰਸ਼ਾਸਨ ਦਾ ਪ੍ਰਸ਼ਾਸਨ ਇਹਨਾਂ ਤਨਖਾਹ ਦੇਣ ਦਿਆ ਜਾਂਦੇ ਮੈਂ ਪ੍ਰਸ਼ਾਸਨ ਨੂੰ ਚਾਹੁੰਦਾ ਕਿ ਗਊ ਰੱਖਿਆ ਦਲ ਵਾਲਿਆਂ ਨੂੰ ਰਜਿਸਟਰ ਕਰ ਇਹਨਾਂ ਨੂੰ ਸੈਲਰੀ ਦੇਣ ਪੋਸਟ ਬਣਾਉਣ ਕੋਈ ਗਊ ਰੱਖਿਆ ਦਲ ਦੀ ਸਰਕਾਰ ਬਣਾਵੇ ਪੋਸਟ ਇਹਨਾਂ ਦੇ ਸੈਲਰੀ ਲਾਣ ਇਹਨਾਂ ਨੂੰ ਤੇਲ ਦੇਣ ਤੁਹਾਡੀ ਸਿਵ ਸਨ ਅਸੀਂ ਪੂਰੀਆਂ ਸੰਸਥਾਵਾਂ ਮਿਲ ਕੇ ਸੀਐਮ ਸਾਹਿਬ ਨਾਲ ਮਿਲਣ ਗਿਆ ਹਾਂ ਮੁੱਦੇ ਤੇ ਗੱਲ ਕਰਵਾਤ ਕਰਦੇ ਆਂ ਭਾਜੀ ਮਿਲਣ ਹੁਣੇ ਤੇ ਤੁਹਾਨੂੰ ਲੋਕ ਮੈਂ ਭਗ ਜੀ ਨੇ ਦੱਸਿਆ ਕਿ ਸੀਐਮ ਸਾਹਿਬ ਨੂੰ ਮਿਲ ਕੇ ਆਏ ਆਂ ਬੇਅਦਬੀ ਦਾ ਕਾਨੂੰਨ ਬਣਨ ਡਿਆ ਉਹ ਬੇਅਦਬੀ ਦਾ ਕਾਨੂੰਨ ਬੇ ਬੇਅਦਬੀ ਨਹੀਂ ਆ ਇਹਨੂੰ ਵੀ ਬੇਅਦਬੀ ਦੇ ਵਿੱਚ ਪਾਣਾ ਗਊ ਮਾਤਾ ਦੇਖੋ ਗਊ ਮਾਤਾ ਨੂੰ ਅਸੀਂ ਪਵਿੱਤਰ ਮੰਨਦੇ ਆਂ ਸਨਾਤਨ ਧਰਮ ਵਿੱਚ ਗਊ ਮਾਤਾ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ ਫਿਰ ਸਾਡੀ ਮਾਤਾ ਦਾ ਵਦ ਹੋਇਆ ਨਾ ਤੇ ਮਾਦਾ ਦਾ ਕਤਲ ਤਾਂ 302 ਦਾ ਪਰਚਾ ਨਹੀਂ ਬਣਦਾ ਇਸ ਨੋਰਮਲੀ ਪਰਚਾ ਦੇ ਦਿੰਦੇ ਆ ਇਹ ਅੱਜ ਇਹ ਗਉਂ ਵੱਧ ਤੇ 302 ਦਾ ਪਰਚਾ ਦੇਣਾ ਸ਼ੁਰੂ ਕਰਦਣ ਮੈਂ ਕਹਿੰਦਾ ਕੋਈ ਵੱਧਣਾ ਤੇ ਦੂਰ ਗਉਂ ਨੂੰ ਸੋਈ ਵੀ ਨਹੀਂ ਲਾਏਗਾ ਕੋਈ ਉਨ ਕੀ ਕਾਰਵਾਈ ਕੀਤੀ ਹੈ ਜੀ ਪੁਲਿਸ ਨੇ ਕਾਰਵਾਈ ਪੁਲਿਸ ਨੇ ਉਹ ਹੀ ਖਾਨਾ ਪੂਰਤੀ ਪਹਿਲੀ ਗੱਲ ਤੇ ਮੈਂ ਪੁੱਛਣਾ ਚਾਹੁੰਦਾ ਦੇਖੋ ਬਿਹਾਰ ਤੋਂ ਯੂਪੀ ਤੋਂ ਆ ਕੇ ਲੋਕ ਅੰਮਰਸਰ ਦੀ ਪਵਿੱਤਰ ਧਰਤੀ ਤੇ ਸਲੈਡਿੰਗ ਉਚਲਾ ਰਹੇ ਨੇ ਇਹ ਗਉਂ ਮਾਸ ਜਿਹੜਾ ਹੈਗਾ ਇਹ ਕਿੱਥੇ ਜਾ ਰਿਹਾ ਇਹ ਤਾਂ ਮਤਲਬ ਸਿਰ ਪੰਜਾਬ ਦੇ ਸਾਡੇ ਲੋਕਾਂ ਨੂੰ ਪਰੇਸਾ ਜਾ ਰਿਹਾ ਸਾਡਾ ਧਰਮ ਪ੍ਰਿਸ਼ਟ ਕੀਤਾ ਜਾ ਰਿਹਾ ਨਾ ਜਿਹੜੇ ਸਨਾਤਨੀ ਭਰਾ ਹੋਣਗੇ ਮੇਰੇ ਮੈਂ ਤਾਂ ਖਾਂਦਾ ਨਹੀਂ ਜਿਹੜੇ ਸਨਾਤਨੀ ਭਰਾ ਹੋਣਗੇ ਖਾਂਦੇ ਆ ਚਿਕਨ ਵਗੈਰਾ ਦੂਜਾ ਤੀਜਾ ਮਟਰਨ ਵਗੈਰਾ ਖਾਂਦੇ ਇਹਦਾ ਮਤਲਬ ਇਹ ਗਊ ਮਾਸ ਉਹਨਾਂ ਨੂੰ ਵੀ ਪਰੋਸਿਆ ਜਾ ਰਿਹਾ ਨਾ ਜਿਹੜਾ ਸਾਡਾ ਧਰਮ ਪ੍ਰਿਸ਼ਟ ਕੀਤਾ ਜਾਂਦਾ ਇਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੈ ਨਾ ਫਿਰ ਚਿੰਨੇ ਵੀ ਸੜਾਈਂ ਘੋਸੜੇ ਜਾਂਦੇ ਆ ਸਾਰੇ ਬਗਨ ਮੁਸਲਮਾਨ ਹਰ ਕਾਰਖਾਨੇ ਦਾ ਮਾਲਕ ਮੁਸਲਮਾਨ ਫਿਰ ਇਹ ਇਹ ਦੇ ਫਿਰ ਸੋਚੀ ਮੈਂ ਤਾਂ ਸਮਝਣਾ ਇੱਲਾ ਗੇਣੀ ਪੰਜਾਬ ਦੇ ਵਿੱਚ ਕਿੰਨੇ ਸਲੈਡਿੰਗ ਹਾਊਸ ਫੜੇ ਜਾਂਦੇ ਹ ਇਹ ਹੋਣੀ ਕਿਉਂ ਫੜੇ ਜਾਂਦੇ ਆ ਇਹ ਤੇ ਵਿਸ਼ਾ ਹੈਗਾ ਬਾਕੀ ਇਹ ਤੇ ਮੰਗ ਕਰਦੇ ਆ ਸਰਕਾਰ ਕੋ ਕਿ ਸਾਡੀਆਂ ਜਿਹੜੀਆਂ ਭਾਵਨਾ ਨਾ ਸਨਾਤਨੀਆਂ ਦੀਆਂ ਇਹਨਾਂ ਖਿਲਵਾੜ ਨਾ ਕਰੋ ਗੁਵਾਰ ਹੁੰਦਾ ਗੁਵਾਰ ਤੇ ਜਦੋਂ ਗੁਵਾਰ ਦੇਖੋ ਗੁਵਾਰ ਕੜਿਆ ਨਾ ਤੇ ਬੱਦਲ ਫਟੇਗਾ ਤੇ ਬਾਰਿਸ਼ ਆਏਗੀ ਕਿ ਗੁਵਾਰ ਕਿਸੇ ਨਾ ਕਹੇ ਤਾਂ ਨਿਕਲ ਜਾਣਾ ਤੇ ਇਸ ਕਰਕੇ ਸਨਾਤਨੀਆਂ ਨੂੰ ਤੰਗ ਪਰੇਸ਼ਾਨ ਨਾ ਕਰੋ ਕਉ ਮਾਦਾ ਦਾ ਵੱਧ ਕਰਨਾ ਤੇ 302 ਦੀ ਧਾਰਾ ਦਾ ਪ੍ਰਚਾਰ ਦਰਜਕ ਹੋਣਾ ਚਾਹੀਦਾ जय श्री धाम जी जय श्री राम राम जी ਤੇ ਆਜੰਬੀ ਸਰਪੁੱਜੀਓ ਮੈਂ ਸੁਖੀਸ਼ ਕੁਮਾਰ ਰਾਸ਼ਟਰੀ ਅਧਿਐਕਸ਼ ਗਊ ਰਖਸ਼ਾ ਦਲ ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹੰਦੂਤ ਅਜੰਬੀ ਸਰਪੁੱਜੀ ਕੀ ਕਾਰਨ ਸਾਡੇ ਕੋਲ ਬੜੀ ਦੇਰ ਦੀ ਸੂਚਨਾ ਆ ਰਹੀ ਸੀ ਤੰਤਨ ਗੁਰੂ ਰਾਮਦਾਸ ਜੀ ਦੀ ਨਗਰੀ ਚ ਪਵਿੱਤਰ ਧਰਤੀ ਤੇ ਗਊ ਹੱਤਿਆ ਹੋ ਰਹੀ ਹੈ ਵੱਡੇ ਲੈਵਲ ਤੇ ਇੱਕ ਫੈਕਟਰੀ ਲੱਗੀ ਹੋਈ ਆ ਸੂਚਨਾ ਦੇ ਆਧਾਰ ਤੇ ਅੱਜ ਅਸੀਂ ਇੱਥੇ ਰੇਡ ਕਰੀਏ ਪੁਲਿਸ ਨੂੰ ਨਾਲ ਲੈ ਕੇ ਮੌਕੇ ਤੇ ਪੰਜ ਕਸਾਈ ਪਕੜੇ ਇਮਰਾਨ ਜੜਾਇਦਾ ਮਾਲਕ ਚਲਾ ਰਿਹਾ ਸੀ ਉਹ ਮੌਕੇ ਤੋਂ ਭੱਜਣ ਚ ਕਾਮਯਾਬ ਹੋ ਗਿਆ ਜਦੋਂ ਫੈਕਟਰੀ ਦਾ ਤਾਲਾ ਤੋੜ ਕੇ ਦੇਖਿਆ ਤਾਂ ਬੜੀ ਹੈਰਾਨੀ ਹੋਈ 165 ਡੱਬਾ ਮਾਸ ਦਾ ਬਰਮਤ ਹੋਇਆ ਪੈਕਿੰਗ ਵਾਲਾ ਤੇ ਪੰਜ ਚਾਰ ਕੁਇੰਟਲ ਜਿਹੜਾ ਮਾਸ ਗਊਆਂ ਦਾ ਉੱਥੇ ਪਿਆ ਸੀ ਇਹ ਜਿਹੜਾ ਇਮਰਾਨ ਹੈ ਪਹਿਲਾਂ ਵੀ ਉਸ ਜਲੰਧਰ ਚ ਦੀ ਫੈਕਟਰੀ ਪਾੜੀ ਸੀ ਉੱਥੇ ਜਿਹੜੀਆਂ ਇਹ ਕੇਸ ਪ੍ਰੋਪਰਟੀ ਸੀ ਸਾਰੀ ਫੈਕਟਰੀ ਇੱਥੇ ਲਿਜਾ ਕੇ ਉਸ ਤਨੇ ਕਿਸ ਤਰੀਕੇ ਨਾਲ ਚੋਰੀ ਕਰੀ ਇੱਥੇ ਸੈਟਅਪ ਉਸਨੇ ਲਗਾਇਆ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਇੱਕ ਇਤਿਹਾਸ ਦੁਹਰਾਇਆ ਗਿਆ ਅੱਜ ਤੋਂ 2250 ਸਾਲ ਪਹਿਲਾਂ ਅੰਗਰੇਜ਼ ਗਵਰਨਮੈਂਟ ਨੇ ਇੱਥੇ ਬੁਚੜਖਾਨੇ ਲਾਇਆ ਸੀ ਕੁਕੇ ਸਿੰਘਾਂ ਨੇ ਪੋਚਣਾਂ ਦੀਆਂ ਗਰਦਨਾਂ ਵੱਢ ਕੇ ਬੁਚੜਖਾਨੇ ਦੇ ਬਾਹਰ ਚੰਗੀਆਂ ਅੰਗਰੇਜ਼ਾਂ ਨੇ 108 ਕੁਕੇ ਸਿੰਘ ਤੋਪਾਂ ਅੱਗੇ ਖੜੇ ਕਰਕੇ ਸ਼ਹੀਦ ਕਰੇ ਸੀ ਅੱਜ ਦੁਬਾਰਾ ਉਸੇ ਤਰਤੀ ਤੇ ਫਿਰ ਗਊਆਂ ਨੂੰ ਵੱਢਣ ਦਾ ਇੱਕ ਬੁਚੜਖਾਨਾ ਲਾਇਆ ਆਪਣੀ ਮੇਰੀ ਸਰਕਾਰ ਨੂੰ ਬੇਨਤੀ ਹੈ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ ਇਹ ਗੁਰੂਆਂ ਦੀ ਧਰਤੀ ਹੈ ਇਸ ਧਰਤੀ ਨੂੰ ਅਪਵਿੱਤਰ ਕਰੇਗਾ ਸਰਕਾਰ ਨੂੰ ਚਾਹੀਦਾ ਜਿਹੜੀ ਗਊਆ ਪੂਰਾ ਨਾਮ ਬਤਾ ਇਸ ਨੂੰ ਰਾਜੇ ਮਾਤਾ ਦਾ ਦਰਜਾ ਦੇਣਾ ਚਾਹੀਦਾ ਕਿਉਂਕਿ ਇਹ ਜਿਹੜੀ ਧਰਤੀ ਹੈ ਗੁਰੂਆਂ ਦੀ ਧਰਤੀ ਹੈ ਗੁਰੂ ਸਾਹਿਬ ਨੇ ਜਿਹੜਾ ਖਾਲਸਾ ਸਾਜਿਆ ਸੀ ਗਊ ਗਰੀਬ ਦੀ ਰੱਖਿਆ ਵਾਸਤੇ ਸਾਜਿਆ ਸੀ ਅੱਛੇ ਇਸੇ ਤਰ੍ਹਾਂ ਤੇ ਗਰੀਬ ਦਾ ਵੀ ਕਾਨੂੰਨ ਹੋ ਰਿਹਾ ਤੇ ਗਊਆਂ ਦਾ ਵੀ ਕਤਲ ਹੋ ਰਿਹਾ ਮੇਰੀ ਬਾਹਰ ਬਾਹਰ ਖਾਣੇ ਦਾ ਪਲਾਨ ਬੇਨਤੀ ਹੈ ਕਿ ਇਸ ਕੰਮ ਨਾਲ ਅਸੀਂ ਅੱਜ ਸਾਡੇ ਪੰਜਾਬੀਆਂ ਦੀਆਂ ਛਾਪਾ ਸਿੱਖ ਭਰਾਵਾਂ ਦੀਆਂ Hindu ਭਰਾਵਾਂ ਦੀ ਹਸਤਾ ਜੋੜੀਆਂ ਕਿਸੇ ਵੀ ਟਾਈਮ ਮਾਹੌਲ ਖਰਾਬ ਹੋ ਸਕਦਾ ਤਾਂ ਅਨੰਦ ਸਿੰਘ ਕਿੱਦਾਂ ਲੱਗਦੇ ਜੋ ਕਿ ਉਹ ਪ੍ਰਸ਼ਾਸਨ ਦਾ ਕੰਮ ਹੈ ਇਹੋ ਜਿਹਾ ਕੰਮ ਬੰਦ ਕਰਉਣਾ ਗੋਹਤਿਆਰੋ ਕੋ ਫਜ਼ੀਦੋ ਫਜ਼ੀਦੋ ਮੈਨੂੰ ਤਾਂ ਬੜੀ ਹੈਰਾਨੀ ਵਾਲੀ ਗੱਲ ਹੈ ਬਈ ਪੁਲਿਸ ਨਸ਼ਾ ਤਸਕਰਾਂ ਦੇ ਜੇ ਬੱਚੇ ਇੱਕ ਗ੍ਰਾਮ ਚੋਟਾ ਵੀ ਕੱਢ ਲੈਂਦੀਆਂ ਉਹਨਾਂ ਦੇ ਘਰਾਂ ਚੋਂ ਵੀ ਕੱਢ ਲੈਂਦੀ ਆ ਤੇ ਇੱਥੇ ਗੋਹਾਂ ਵੱਢ ਰਹੀਆਂ ਸਰਿਆਮ ਟਰੱਕ ਆ ਰਹੇ ਆ ਗੋਹਾਂ ਦੇ ਵੱਢ ਵੱਢ ਕੇ ਪੈਕਿੰਗ ਹੋ ਕੇ ਜਾ ਰਹੀਆਂ ਤੇ ਸਾਨੂੰ ਕੋਈ ਪਤਾ ਨਹੀਂ ਪ੍ਰਧਾਨੀ ਪਤਾ ਲੱਗ ਸਕਿਆ ਕਿੰਨੇ ਚਿਰ ਤੋਂ ਉੱਤੇ ਕੰਮ ਚੱਲ ਰਿਹਾ ਸੀਗਾ ਇੱਕੋ ਟੁਕੜੇ 6 ਮਹੀਨੇ ਤੋਂ ਚੱਲ ਰਿਹਾ ਸੀ ਮੈਂ ਇਹਦੇ 6 ਮਹੀਨੇ ਤੋਂ ਹੀ ਕੋਸ਼ਿਸ਼ ਕਰ ਰਿਹਾ ਸੀ ਇਹਨੂੰ ਫੜਨ ਦੀ ਪਰ ਅੱਜ ਅਸੀਂ ਕਾਮਯਾਬ ਹੋਏ ਹਾਂ ਕਿਹੜੀ ਜਗ੍ਹਾ ਤੁਸੀਂ ਇਹਦੇ ਪਿੱਛਾ ਕਰ ਰਹੇ ਸੀ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਇਹ ਅਸੀਂ ਬੜੇ ਸਮੇਂ ਤੋਂ ਇਹਨਾਂ ਨੇ ਜਲੰਧਰ ਜਿਹੜੀ ਫੈਕਟਰੀ ਲਾਈ ਸੀ ਉੱਥੋਂ ਦਾ ਸੈਟਅਪ ਚੱਕਿਆ ਸੀ ਇਹਨਾਂ ਨੇ ਉਸ ਨੂੰ ਲੱਭਦੇ ਲੱਭਦੇ ਅਸੀਂ ਆਪਣੇ ਜਿਹੜੇ ਸੂਤਰ ਹੈ ਸਾਡੇ ਗੁਪਤ ਸੂਤਰ ਹੈ ਉਹਨਾਂ ਦੇ ਆਧਾਰ ਤੇ ਅਸੀਂ ਅੱਜ ਇੱਥੇ ਪੁੱਜ ਕੇ ਨਾਂ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਨੂੰ ਇਨਾ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਮੈਂ ਤਾਂ ਇਹ ਕਹਾਂਗਾ ਵੀ ਜਿਸ ਤਰ੍ਹਾਂ ਸਰਕਾਰ ਨੇ ਬੇਅਦਬੀ ਤੇ ਇੱਕ ਕਾਨੂੰਨ ਬਣਾਇਆ ਉਮਰ ਕੈਦ ਦਾ ਤਾਂ ਗਉਆਂ ਦੀ ਵੀ ਬੇਅਦਬੀ ਹੋ ਰਹੀ ਹੈ ਗੋਂਗਾਂ ਨਾਲ ਸਾਡੀਆਂ ਧਾਰਮਿਕ ਪਾਵਨਾ ਜੁੜੀਆਂ ਹੋਈਆਂ ਸਨਾਤਨ ਦੀ ਜੜ ਹੈ ਇਸ ਨੂੰ ਵੀ ਉਸ ਧਾਰਾ ਚ ਲੈ ਕੇ ਕਤਲ ਇੱਕ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ ਤੁਸੀਂ ਦੱਸ ਰਹੇ ਉਹ ਬੰਦੇ ਦੀ ਫੇਰ ਫੈਕਟਰੀ ਇੱਥੇ ਫੜੀ ਗਈ ਤਾਂ ਅਲੱਗ ਨਹੀਂ ਪਿੱਲ ਉੱਤੇ ਕਾਰਵਾਈ ਹੁੰਦੀ ਤੇ ਇਹੋ ਜਿਹਾ ਮੌਕਾ ਨਹੀਂ ਮਿਲਦਾ ਬਿਲਕੁਲ ਸਹੀ ਗੱਲ ਹੈ ਉੱਥੋਂ ਤੋਂ ਮਸ਼ੀਨਾਂ ਦੇ ਚੱਕ ਕੇ ਲੱਗੇ ਜਿਹੜੀ ਕੇਸ ਪ੍ਰੋਪਰਟੀ ਸੀ ਮੈਨੂੰ ਸਮਝ ਨਹੀਂ ਕਿਸ ਤਰੀਕੇ ਸਿਰ ਲੈ ਕੇ ਅਸੀਂ ਡੀਜੀਪੀ ਸਾਹਿਬ ਨੂੰ ਸ਼ਿਕਾਇਤ ਕਰਨੀ ਪਈ ਫਿਰ ਉਹਨਾਂ ਨੇ ਮੱਲੋ ਮੱਲੀ ਇੱਕ ਚੋਰੀ ਦਾ ਪਰਚਾ ਕਰਿਆ ਵੀ ਇਹ ਚੋਰੀ ਹੋ ਗਈਆਂ ਹੁਣ ਟੋਟਲ ਕਿੰਨੇ ਤੁਸੀਂ ਫਿਰ ਉੱਚ ਅਧਿਕਾਰੀ ਨੂੰ ਮਿਲੋਗੇ ਜਾਂ ਡੀਜੀਪੀ ਸਾਹਿਬ ਮੇਰੇ ਡੀਜੀਪੀ ਸਾਹਿਬ ਨਾਲ ਸੋਭਾ ਗੱਲ ਹੋਈ ਆ ਉਹਨਾਂ ਨੇ ਅப்சਰਾ ਨੂੰ ਫੋਨ ਮਾਰਿਆ ਜੇ ਮੈਨੂੰ ਲੱਗਿਆ ਕੋਈ ਕੰਮ ਕਮੀ ਆ ਤਾਂ ਉਸੇ ਦੁਆਰਾ ਜਾ ਕੇ ਡੀਜੀਪੀ ਸਾਹਿਬ ਨੂੰ ਮਿਲਾਂਗੇ ਮੇਰੇ ਨਾਲ ਕੀਮਤੀ ਭਗਤ ਜੀ ਜਿਹੜੇ ਪੰਜਾਬ ਦੇ ਸਾਫਕਾ ਚੇਅਰਮੈਨ ਆ ਸਬੀਰ ਤੋਂ ਸਾਡੇ ਨਾਲ ਘੁੰਮ ਰਹੇ ਆ ਮੌਕੇ ਤੇ ਤੁਹਾਡੇ ਸਾਹਮਣੇ ਖੜੇ ਆ ਜੀ ਇਹਦਾ ਸਾਨੂੰ ਮਾਰਨਿੰਗ 'ਚ ਇੱਕ ਕੰਪਲੇਂਟ ਮਿਲੀ ਸੀ ਸ਼ਿਫ ਸੇਨਾ ਵਾਲਿਆਂ ਵੱਲੋਂ ਕਿ ਨਾ ਇੱਥੇ ਇੱਕ ਕਾਊ ਸਲਟਰ ਦਾ ਕੰਮ ਚੱਲ ਰਿਹਾ ਆ ਤੇ ਜਿਹਦੇ ਤੇ ਉਹ ਤੁਰੰਤ ਐਕਸ਼ਨ ਲੈਂਦੇ ਹੋਏ ਸਾਡੀ ਟੀਮ ਗਈ ਉੱਥੇ ਤੇ ਮੌਕੇ ਤੇ ਜਦੋਂ ਪਹੁੰਚ ਕੇ ਦੇਖਿਆ ਗਿਆ ਤੇ ਅਫਸਰਾਂ ਦੀ ਨੌਲੇਜ ਵਿੱਚ ਲਿਆ ਕੇ ਜਦੋਂ ਉਹਨੇ ਤਾਲਾ ਤੋੜਿਆ ਅੰਦਰੋਂ ਤਾਲਾ ਤੋੜ ਕੇ ਜਦੋਂ ਅੰਦਰੋਂ ਚੈੱਕ ਕੀਤਾ ਗਿਆ ਤਾਂ ਇੱਕ ਰੈਫਰਿਜਰੇਟਰ ਵੱਡਾ ਜਿਹੜਾ ਰੈਫਰਿਜਰੇਟਰ ਹੁੰਦਾ ਉਹਦੇ ਤੋਂ ਸਾਨੂੰ ਮਤਲਬ ਇਹ ਪਾਰਟਿਕੂਲਰ ਆਈਟਮ ਇਹ ਉਥੋਂ ਮਿਲੀ ਸੀ ਜੀ ਤੇ ਜੋ ਜੋ ਕਿ ਅਸੀਂ ਉਥੋਂ ਰਿਕਵਰ ਕਰਕੇ ਸਾਰਾ ਕੁਝ ਕਰਕੇ ਉਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਤੇ ਜੋ ਬੰਦੀ ਕਾਰਵਾਈ ਉਹ ਕਰਾਂਗੇ ਹਾਂਜੀ ਬਿਲਕੁਲ ਜੀ ਸਾਨੂੰ ਮੌਕੇ ਤੋਂ ਪੰਜ ਜਣੇ ਅਰੈਸਟ ਕੀਤੇ ਗਏ ਆ ਤੇ ਜੋ ਕੁਝ ਜਣੇ ਉਥੋਂ ਮੌਕੇ ਤੋਂ ਭੱਜ ਵੀ ਗਏ ਸੀ ਕਿਉਂਕਿ ਪੁਲਿਸ ਪਾਰਟੀ ਤੋਂ ਬਗੈਰ ਇਹਨਾਂ ਨੇ ਉੱਥੇ ਪਹਿਲਾਂ ਪਹੁੰਚੇ ਸੀਗੇ ਇਹਨਾਂ ਨੇ ਆਪਣਾ ਕੀਤਾ ਸੀਗਾ ਤੇ ਜਦੋਂ ਤਾਂ ਪੁਲਿਸ ਪਾਰਟੀ ਪਹੁੰਚੀ ਆ ਤੇ ਸਾਨੂੰ ਪੰਜ ਬੰਦੇ ਉਥੋਂ ਮੌਕੇ ਤੋਂ ਮਿਲੇ ਆ ਅਜੀ ਬਿਲਕੁਲ ਅਸੀਂ ਤਸਦੀਕ ਕਰ ਰਹੇ ਆ ਸਾਨੂੰ ਹਜੇ ਤੱਕ ਐਗਜ਼ੈਕਟਲੀ ਪਤਾ ਲੱਗਾ ਜੀ ਬਈ ਪਤਾ ਲੱਗਦਾ ਜੇ ਤੁਹਾਨੂੰ ਅਸੀਂ ਦੱਸ ਦਿੰਨੇ ਆ ਪਰ ਇਹ ਇੰਨਾ ਪਤਾ ਲੱਗਾ ਵੀ ਇਹ ਜਿਹੜੀ ਫੈਕਟਰੀ ਆ ਇਹ ਲੀਜ਼ ਤੇ ਦਿੱਤੀ ਗਈ ਆ